ਆ ਚਿੱਟੇ ਰੰਗ ਦੀ ਘੋੜੀ ਜਿਹੜੀ ਕਿ ਖੇਤਾਂ ਦੇ ਵਿੱਚ ਪਈ ਹੈ, ਇਹ ਉਹ ਘੋੜੀ ਆ ਜਿਸ ਨੇ ਕਿ ਰੇਸ ਦੇ ਵਿੱਚ ਹੁਣ ਤੱਕ ਅਨੇਕਾਂ ਇਨਾਮ ਜਿੱਤੇ ਤੇ ਘਰ ਦਾ ਗੁਜ਼ਾਰਾ ਇਸ ਘੋੜੀ ਦੇ ਸਿਰ ਤੇ ਹੀ ਚੱਲਦਾ ਸੀ। ਮਾਮਲਾ jalandhar ਤੋਂ ਸਾਹਮਣੇ ਆਇਆ, ਜਿੱਥੇ ਕਿ ਘੋੜੀ ਦੇ ਮਾਲਕ ਨੇ ਦੱਸਿਆ ਹੈ ਕਿ ਕਿਵੇਂ ਬਿਜਲੀ ਮਹਿਕਮੇ ਦੀ ਲਾਪਰਵਾਹੀ ਦੇ ਕਰਕੇ ਕਰੰਟ ਲੱਗਣ ਨਾਲ ਉਸ ਦੀ ਘੋੜੀ ਦੀ ਮੌਤ ਹੋ ਗਈ ਹੈ। ਉਸਨੇ ਦੱਸਿਆ ਹੈ ਕਿ ਰੇਸ ਲਗਾਉਣ ਦੇ ਵਿੱਚ ਘੋੜੀ ਨੇ ਜਿਹੜੇ ਅਨੇਕਾਂ ਇਨਾਮ ਜਿੱਤੇ ਨੇ ਤੇ ਸਾਰਾ ਗੁਜ਼ਾਰਾ ਇਸ ਘੋੜੀ ਦੇ ਸਿਰ ਤੋਂ ਹੀ ਚੱਲਦਾ ਸੀ ਅਤੇ ਇਸ ਦੀ ਕੀਮਤ 9 ਤੋਂ 10 ਲੱਖ ਜਿਹੜੀ ਕਿ ਉਹ ਦੱਸੀ ਜਾ ਰਹੀ ਹੈ। ਤਾਂ ਆਓ ਜਾਣਦੇ ਹਾਂ ਕਿ ਘੋੜੀ ਦੇ ਮਾਲਕ ਨੇ ਕੀ ਦੱਸਿਆ ਕਿ ਇਹ ਹਾਦਸਾ ਕਿਵੇਂ ਵਾਪਰਿਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਸ਼ਮਸ਼ੇਰ ਅਲੀ ਹੈ ਜੀ।
ਕੀ ਗੱਲ ਹੋਈ ਸੀਗੀ ਅੱਜ?
ਸਰ, ਇਹ ਘੋੜੀ ਉੱਧਰੋਂ ਕਿਤੇ ਭੌਰਕੜੀ ਨਿਕਲ ਗਈ ਤਾਂ 4 ਕੁ ਵਜੇ ਨਾ ਖੁੱਲ੍ਹ ਕੇ ਆ ਗਈ ਆ। ਮਤਲਬ ਅਸੀਂ ਇਹ ਰੱਖੀ ਸੀ ਰੇਸ ਵਾਸਤੇ। ਅਸੀਂ ਸਾਰੇ ਹਰਿਆਣੇ, ਰਾਜਸਥਾਨ, ਚੰਡੀਗੜ੍ਹ ਜਿੱਥੇ ਵੀ ਖੇਡ ਹੁੰਦੀ ਸੀ ਉੱਥੇ ਲੈ ਕੇ ਜਾਂਦੇ ਸੀ। ਸਾਡਾ ਮਤਲਬ ਇਹ ਤੋਂ ਰੁਜ਼ਗਾਰ ਸੀਗਾ। ਕਹਿਣ ਦਾ ਭਾਵ ਆ ਕਿ ਰੋਜੀ ਰੋਟੀ ਸਾਡੀ ਇੱਥੇ ਸਿਰ 'ਤੇ ਚੱਲਦੀ ਸੀਗੀ। ਅਸੀਂ ਬਿਜਲੀ ਬੋਰਡ ਦੀ ਲਾਪਰਵਾਹੀ ਨਾਲ ਮਤਲਬ ਇਹ ਕਹਿਣ ਦੇ ਭਾਵ ਵੀ 5-6 ਦਿਨ ਹੋ ਗਏ ਤਾਰ ਟੁੱਟੀ ਨੂੰ, ਇਹਨਾਂ ਨੇ ਮਤਲਬ ਦੇਖੀ ਨਹੀਂ।
ਤੇ ਜਿੱਦਾਂ ਬਿਜਲੀ ਬੋਰਡ ਦੀ ਲਾਪਰਵਾਹੀ ਕਰਕੇ ਹੋਇਆ।
ਅਤੇ ਬਾਕੀ ਇੱਥੇ ਤਾਰਾਂ ਦਾ ਇਹਨਾਂ ਨੂੰ ਪਤਾ ਸੀਗਾ, ਇਹਨਾਂ ਨੇ ਮਤਲਬ ਚੱਕੀਆਂ ਨਹੀਂ ਹੈਗੀਆਂ।
ਤੇ ਕਿੰਨੇ ਕਿਵੇਂ ਕੀ ਕੀਮਤ ਸੀਗੀ ਘੋੜੀ ਦੀ?
ਕੀਮਤ ਭਾਜੀ ਇਹਦੀ 9-10 ਲੱਖ ਰੁਪਈਆ ਕੀਮਤ ਘੱਟ ਤੋਂ ਘੱਟ ਸੀ। ਬੰਦੇ ਮਤਲਬ ਦਿੰਦੇ ਵੀ ਸੀਗੇ ਸਾਨੂੰ 10 ਲੱਖ ਰੁਪਈਆ, ਅਸੀਂ ਘੋੜੀ ਦਿੰਦੇ ਨਹੀਂ ਸੀ ਕਿਉਂ ਸਾਡੀ ਰੋਜੀ ਰੋਟੀ ਇਹ ਸੀਗੀ ਭਾਜੀ, ਅਸੀਂ ਦੇ ਕੇ ਅਸੀਂ ਪਿੱਛੇ ਕੀ ਖਾਣਾ ਸੀਗਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਦੇ ਕੋਲੋਂ?
ਪ੍ਰਸ਼ਾਸਨ ਕੋਲੋਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ।
ਖੈਰ, ਜਿਸ ਚੀਜ਼ ਤੋਂ ਸਾਡਾ ਗੁਜ਼ਾਰਾ ਚੱਲਦਾ ਹੋਵੇ, ਜੇਕਰ ਉਹੀ ਸਾਡੇ ਤੋਂ ਦੂਰ ਹੋ ਜਾਵੇ ਤਾਂ ਗੁਜ਼ਾਰਾ ਬਹੁਤ ਔਖਾ ਹੋ ਜਾਂਦਾ। ਤਾਂ ਦੇਖਣਾ ਹੋਵੇਗਾ ਕਿ ਹੁਣ ਇਸ ਗਰੀਬ ਪਰਿਵਾਰ ਦੀ ਕੀ ਮਦਦ ਕੀਤੀ ਜਾਂਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।